ਲਓ ਜੀ ਗੁਰੂ ਮਹਾਰਾਜ ਜੀ, ਅੱਜ ਮੈਂ ਤੁਹਾਨੂੰ ਆਪਣੇ ਗੁਰ ਨਹੀਂ ਆਪਣੇ ਸਾਰਿਆਂ ਦਾ ਗੁਰਦੁਆਰਾ ਸਾਹਿਬ ਦਾ ithaas, gurudwra manji sahib ਦਾ ithaas ਪੜ੍ਹ ਕੇ ਸੁਣਾਉਂਗੀ, ਕਿਉਂਕਿ ਇੱਥੇ ਬਹੁਤ ਸਾਰੇ ਗੁਰਦੁਆਰੇ ਸਾਹਿਬ ਆ। ਜੇ ਆਪਾਂ ਗੁਰਦੁਆਰਾ ਮੰਜੀ ਸਾਹਿਬ ਦਾ ਪਾਤਸ਼ਾਹੀ ਛੇਵੀਂ ਦਾ ਇੱਥੇ ਆ, ਅੰਬਾਲਾ ਦੇ ਆਸ-ਪਾਸ ਸਾਰਿਆਂ ਦਾ ਇੱਥੇ ਆ ithaas. ਤੋਂ ਆਪਾਂ ਪੜ੍ਹਦੇ ਹਾਂ, ਸ਼ੁਰੂ ਕਰਦੇ ਹਾਂ, ਠੀਕ ਆ। ਗੁਰਦੁਆਰਾ ਮੰਜੀ ਸਾਹਿਬ ਪਾਤਸ਼ਾਹੀ ਛੇਵੀਂ ਅਤੇ ਦਸਵੀਂ। ਪਾਤਸ਼ਾਹੀ ਛੇਵੀਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਅਤੇ ਪਾਤਸ਼ਾਹੀ ਦਸਵੀਂ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਚਰਨ ਛੋਹ ਪ੍ਰਾਪਤ ਗੁਰਦੁਆਰਾ ਸ੍ਰੀ ਮੰਜੀ ਸਾਹਿਬ ਬਾਉਲੀ ਸਾਹਿਬ ਅੰਬਾਲਾ ਸ਼ਹਿਰ ਦਾ ਇੱਕ ਪ੍ਰਸਿੱਧ ਸਥਾਨ ਹੈ। ਇਸ ਪਾਵਨ ਪਵਿੱਤਰ ਸਥਾਨ ਦੇ ਦੀਨ ਦੁਨੀ ਦੇ ਮਾਲਕ ਗੁਰੂ ਗਰੀਬ ਨਵਾਜ਼ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਅੰਮ੍ਰਿਤਸਰ ਸਾਹਿਬ ਤੋਂ ਦਿੱਲੀ ਆਉਂਦੇ ਹੋਏ ਇੱਕ ਰਾਤ ਇੱਥੇ ਪੜਾਅ ਕੀਤਾ ਸੀ। ਗੁਰੂ ਜੀ ਕੋਲ ਸੰਗਤਾਂ ਨੇ ਬੇਨਤੀ ਕੀਤੀ, ਹੇ ਸੱਚੇ ਪਾਤਸ਼ਾਹ, ਇਸ ਸਥਾਨ ਤੇ ਪਾਣੀ ਦੀ ਬਹੁਤ ਕਿੱਲਤ ਹੈ, ਕਿਰਪਾ ਕਰਕੇ ਜਲ ਦੀ ਬਖਸ਼ਿਸ਼ ਕਰੋ। ਗੁਰੂ ਹਰਗੋਬਿੰਦ ਸਾਹਿਬ ਜੀ ਨੇ ਸੰਗਤ ਦੀ ਪ੍ਰਵਾਨ ਕੀਤੀ, ਇਸ ਸਥਾਨ ਤੇ ਟੱਕ ਲਗਾ ਕੇ ਕਿਹਾ, ਬਾਉਲੀ ਦੀ ਖੁਦਾਈ ਸ਼ੁਰੂ ਕਰੋ, ਜਿੱਥੇ ਹੁਣ ਬਾਉਲੀ ਸਾਹਿਬ ਮੌਜੂਦ ਹੈ। ਗੁਰੂ ਜੀ ਨੇ ਅੰਬਾਲੇ ਦੀ ਸੰਗਤ ਦੀ ਕਥਾ ਕੀਰਤਨ ਅਤੇ ਰਹਿ ਜਸ ਦੀ ਗੁੜ੍ਹਤੀ ਦੇ ਕੇ ਦਿੱਲੀ ਨੂੰ ਚਾਲੇ ਪਾ ਦਿੱਤੇ। ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਿੱਲੀ ਤੋਂ ਬਵੰਜਾ ਕੈਦੀ ਰਾਜਿਆਂ ਨੂੰ ਛੁਡਵਾਉਣ ਲਈ ਗਵਾਲੀਅਰ ਦੇ ਕਿਲ੍ਹੇ ਅੰਦਰ ਚਲੇ ਗਏ ਅਤੇ ਉੱਥੇ ਸਾਰੇ ਕੈਦੀ ਰਾਜਿਆਂ ਨੂੰ ਭਜਨ ਬੰਦਗੀ ਦਾ ਉਪਦੇਸ਼ ਦ੍ਰਿੜ ਕਰਵਾਇਆ। ਸੰਨ ਸੋਲਾਂ ਸੌ ਬਾਰਾਂ ਈਸਵੀ ਸਤਿਗੁਰੂ ਸ੍ਰੀ ਬਵੰਜਾ ਕੈਦੀ ਰਾਜੇ ਨੂੰ ਰਿਹਾ ਕਰਕੇ ਦਿੱਲੀ ਪਹੁੰਚੇ ਤੇ ਉੱਥੇ ਪੰਜਾਬ ਦੀ ਧਰਤੀ ਨੂੰ ਚਾਲੇ ਪਾ ਦਿੱਤੇ। ਗਵਾਲੀਅਰ ਤੋਂ ਵਾਪਸ ਆਉਂਦੇ ਹੋਏ ਅੰਬਾਲੇ ਦੀ ਧਰਤੀ ਨੂੰ ਫਿਰ ਆਪਣੇ ਚਰਨ ਕਮਲਾਂ ਨਾਲ ਪਵਿੱਤਰ ਕੀਤਾ। ਤਦ ਤੱਕ ਸ੍ਰੀ ਬਾਉਲੀ ਸਾਹਿਬ ਤਿਆਰ ਹੋ ਚੁੱਕੇ ਸਨ। ਸ੍ਰੀ ਬਾਉਲੀ ਸਾਹਿਬ ਨੇ ਵਰ ਦਿੱਤਾ, ਜੋ ਪਾਣੀ ਇਸ ਜੋ ਪ੍ਰਾਣੀ ਇਸ ਪਾਵਨ ਜਲ ਨੂੰ ਛਕੇਗਾ, ਇਸ਼ਨਾਨ ਕਰੇਗਾ, ਉਸਦੇ ਸਾਰੇ ਰੋਗ ਨਿਵਰਤ ਹੋ ਜਾਣਗੇ ਅਤੇ ਮਨੋਕਾਮਨਾ ਪੂਰੀਆਂ ਹੋ ਜਾਣਗੀਆਂ। ਇਸ ਬਾਉਲੀ ਸਾਹਿਬ ਦੇ ਪ੍ਰਗਟ ਹੋਣ ਕਰਕੇ ਸਥਾਨ ਦਾ ਨਾਮ ਗੁਰਦੁਆਰਾ ਸ੍ਰੀ ਮੰਜੀ ਸਾਹਿਬ ਬਾਉਲੀ ਸਾਹਿਬ ਹੈ। ਸਤਿਗੁਰੂ ਜੀ ਚੱਲ ਚੱਲ ਕੇ ਜਦੋਂ ਸ੍ਰੀ ਅੰਮ੍ਰਿਤਸਰ ਦੀ ਧਰਤੀ ਤੋਂ ਪਹੁੰਚੇ ਤਾਂ ਉੱਥੋਂ ਦੀਆਂ ਗੁਰੂ ਸਿੱਖ ਸੰਗਤਾਂ ਨੇ ਗੁਰੂ ਦੇ ਵਾਪਿਸ ਆਉਣ ਦੀ ਖੁਸ਼ੀ ਵਿੱਚ ਦੀਪਮਾਲਾ ਕੀਤੀ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਵੀ ਆਪਣੇ ਨਾਨਕੇ ਪਿੰਡ ਸ੍ਰੀ ਲਖਨੌਰ ਸਾਹਿਬ ਵਿੱਚ ਰਹਿੰਦੇ ਸਨ। ਸ਼ਿਕਾਰ ਦੇ ਬਹਾਨੇ ਬੇਅੰਤ ਜੀਵਾਂ ਨੂੰ ਤਾਰਦੇ ਅਤੇ ਬਾਲ ਚੋਚਾ ਕਰਦੇ ਹੋਏ ਕਈ ਵਾਰ ਇਸ ਸਥਾਨ ਤੇ ਚਰਨ ਪਾ ਕੇ ਧਰਤੀ ਨੂੰ ਭਾਗ ਲਾਏ। ਹੁਣ ਆਪਾਂ ਅੰਬਾਲੇ ਦੇ ਆਸ-ਪਾਸ ਇਲਾਕਿਆਂ ਦਾ ithaas, ਗੁਰਦੁਆਰਾ ਦਾ ਸੰਖੇਪ ਕਰਦੇ ਹਾਂ। ਗੁਰਦੁਆਰਾ ਮੰਜੀ ਸਾਹਿਬ ਬਾਉਲੀ ਸਾਹਿਬ ਜੀਟੀ ਰੋਡ ਦੇ ਨੇੜੇ ਸਥਾਨ ਤੇ ਗਵਾਲੀਅਰ ਜਾਂਦਾ ਹੋਇਆ ਵਾਪਸ ਤੇ ਦੋ ਵਾਰ ਸ੍ਰੀ ਗੁਰੂ ਹਰਗੋਬਿੰਦ ਸਿੰਘ ਜੀ ਆਏ ਸੀ। ਗੁਰੂ ਸਾਹਿਬ ਜੀ ਨੇ ਇੱਕ ਬਾਉਲੀ ਖੁਦਵਾਈ ਜੋ ਹੁਣ ਵੀ ਮੌਜੂਦ ਹੈ। ਬਾਅਦ ਵਿੱਚ ਗੁਰੂ ਗੋਬਿੰਦ ਸਿੰਘ ਜੀ ਬਾਲ ਅਵਸਥਾ ਦੌਰਾਨ ਆਏ ਸੀ। ਗੁਰਦੁਆਰਾ ਸੀਸਗੰਜ ਸਾਹਿਬ ਨੇੜੇ ਸਬਜ਼ੀ ਮੰਡੀ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਪਵਿੱਤਰ ਸੀਸ ਭਾਈ ਜੈਤਾ ਜੀ ਦਿੱਲੀ ਤੋਂ ਅਨੰਦਪੁਰ ਸਾਹਿਬ ਲਿਜਾਂਦੇ ਹੋਏ ਇੱਥੇ ਠਹਿਰੇ ਸੀ।
ਗੁਰਦੁਆਰਾ ਸਤਸੰਗਤ ਸਾਹਿਬ pathsahi ਦਸਮੀ, ਮੁਹੱਲਾ ਘੁਮਾਰਾਂ ਵਾਲਾ। ਇਸ ਸਥਾਨ ਤੇ ਸ੍ਰੀ ਗੁਰੂ ਹਰਗੋਬਿੰਦ ਜੀ ਨੇ ਇੱਕੀ ਦਿਨ ਸਵੇਰੇ ਦੀਵਾਨ ਸਜਾਉਂਦੇ ਹੋਏ ਨੌਵੇਂ ਪਾਤਸ਼ਾਹ ਦਾ ਸੀਸ ਅਨੰਦਪੁਰ ਸਾਹਿਬ ਲਿਜਾਂਦੇ ਹੋਏ ਭਾਈ ਜੈਤਾ ਜੀ ਪਹਿਲੇ ਇੱਥੇ ਕੁਝ ਸਮੇਂ ਠਹਿਰੇ ਸਨ। ਗੁਰਦੁਆਰਾ ਬਾਦਸ਼ਾਹੀ ਬਾਗ ਦਸਵੀਂ ਵੀ ਨੇੜੇ ਰੇਲਵੇ ਸਟੇਸ਼ਨ ਕਚਹਿਰੀਆਂ। ਸ਼ਾਹੀ ਕਾਜ ਪੀਰ ਅਮੀਰਦਾਨ ਹੰਕਾਰ ਨੂੰ ਤੋੜਨ ਲਈ ਗੁਰੂ ਗੋਬਿੰਦ ਸਿੰਘ ਜੀ ਨੇ ਦਰਖਤ ਤੇ ਬੈਠੀ ਚਿੜੀਆਂ ਨੂੰ ਚਲ ਦਾ ਛਿੱਟਾ ਦੇ ਕੇ ਕਾਜੀ ਦੇ ਬਾਜ ਨਾਲ ਲੜਨ ਦਾ ਹੁਕਮ ਦਿੱਤਾ ਅਤੇ ਵਚਨ ਕਰੇ, ਸਵਾ ਲੱਖ ਤੇ ਏਕ ਲੜਾਊਂ ਤਭੀ ਗੋਬਿੰਦ ਸਿੰਘ ਨਾਮ ਕਹਾਊਂ, ਮੈਂ ਬਾਜ ਲੜਾਊਂ ਤਬੇ ਗੋਬਿੰਦ ਸਿੰਘ ਨਾਮ ਕਹਾਊਂ। ਸ੍ਰੀ ਗੋਬਿੰਦਪੁਰਾ pathsahi ਦਸਮੀ, ਨੇੜੇ ਜੈਨ ਕਾਲਜ, ਸ੍ਰੀ ਬਾਦਸ਼ਾਹੀ ਬਾਗ ਵਾਲੇ ਸਥਾਨ ਤੋਂ ਲਗਭਗ ਦੋ ਕਿਲੋਮੀਟਰ ਦੀ ਦੂਰੀ ਤੇ ਪਹੁੰਚ ਕੇ ਚਿੜੀਆਂ ਨੇ ਬਾਜ ਦੀ ਬੋਟੀ ਬੋਟੀ ਕਰਕੇ ਮਾਰ ਦਿੱਤਾ। ਇਤਿਹਾਸਕ ਖੂਹ ਮੌਜੂਦ ਹੈ। ਗੁਰਦੁਆਰਾ ਲਖਨੌਰ ਸਾਹਿਬ pathsahi ਦਸਮੀ, ਮਾਨਕ ਚੌਕ ਤੇ ਜਲਵੇੜਾ ਰੋਡ ਉੱਪਰ ਅੱਠ ਕਿਲੋ ਨੌ ਕਿਲੋਮੀਟਰ। ਇਹ ਦਸਵੇਂ ਪਾਤਸ਼ਾਹ ਦਾ ਨਾਨਕ ਸਥਾਨ ਹੈ, ਨਾਨਕਿਆਂ ਦਾ ਸਥਾਨ। ਇਲਾਕੇ ਵਿੱਚ ਦਸਵੇਂ ਪਾਤਸ਼ਾਹ ਬਾਲ ਅਵਸਥਾ ਦੌਰਾਨ ਲਗਭਗ ਛੇ ਮਹੀਨੇ ਰਹੇ ਅਤੇ ਕੌਤਕ ਕੀਤੇ। ਗੁਰੂ ਸਾਹਿਬ ਦਾ ਤੀਰ ਕਟਾਰ ਅਤੇ ਮਾਤਾ ਗੁਜਰੀ ਦੀ ਬਾਉਲੀ ਖੂਹ ਪਰਾਂਦ ਅਤੇ ਮਾਤਾ ਨਾਨਕੀ ਜੀ ਦੇ ਪਲੰਘ ਭਾਵੇਂ ਮੌਜੂਦ ਹਨ। ਗੁਰਦੁਆਰਾ ਗੈਂਸਰ ਸਾਹਿਬ pathsahi ਦਸਮੀ, ਭਾਨੋ ਖੇੜੀ, ਲਖਨੌਰ ਸਾਹਿਬ ਤਿੰਨ ਕਿਲੋਮੀਟਰ। ਲਖਨੌਰ ਸਾਹਿਬ ਤੋਂ ਖੇਡਦੇ ਦਸਵੇਂ ਪਾਤਸ਼ਾਹ ਇੱਥੇ ਆਉਂਦੇ ਅਤੇ ਇੱਥੇ ਕੋਹੜੀ ਦਾ ਕੋਹੜ ਦੂਰ ਕੀਤਾ ਅਤੇ ਰਕਸ਼ ਦਾ ਨਾਗ ਜੂਨ ਤੋਂ ਉਧਾਰ। ਗੁਰਦੁਆਰਾ ਮਰਦੋ ਸਾਹਿਬ pathsahi ਨੌਵੀਂ, pathsahi ਦਸਵੀਂ, ਲਖਨੌਰ ਸਾਹਿਬ ਤੋਂ ਤਿੰਨ ਕਿਲੋਮੀਟਰ ਦਿੱਲੀ ਜਾਂਦੇ ਗੁਰੂ ਬਹਾਦਰ ਸਾਹਿਬ ਉੱਥੇ ਠਹਿਰੇ ਸਨ। ਦਸਵੇਂ ਪਾਤਸ਼ਾਹ ਦੀ ਚਰਨ ਛੋਹ ਇਸ ਸਥਾਨ ਨੂੰ ਪ੍ਰਾਪਤ। ਗੁਰਦੁਆਰਾ ਲੋਹ ਸਿੰਬਲੀ pathsahi ਦਸਮੀ, ਘਨੌਰ ਰੋਡ ਪੰਜ ਕਿਲੋਮੀਟਰ। ਦਸਵੇਂ ਪਾਤਸ਼ਾਹ ਇਸ ਸਥਾਨ ਤੇ ਆਏ, ਉਸਦੇ ਸਮੇਂ ਸਤੀਰੀ ਮੌਜੂਦ ਸੀ। ਗੁਰਦੁਆਰਾ ਪੰਜੋਖਰਾ ਸਾਹਿਬ pathsahi ਅੱਠਵੀਂ, gurudwra manji sahib ਤੋਂ ਸੱਤ ਕਿਲੋਮੀਟਰ ਨਰਾਇਣਗੜ੍ਹ ਰੋਡ ਤੇ ਦਿੱਲੀ ਜਾਂਦੇ ਸ੍ਰੀ ਹਰਕ੍ਰਿਸ਼ਨ ਜੀ ਤਿੰਨ ਦਿਨ ਇੱਥੇ ਠਹਿਰੇ ਸੀ ਅਤੇ ਪੰਡਿਤ ਲਾਲ ਚੰਦ ਦੇ ਹੰਕਾਰ ਨੂੰ ਛੱਜੂ, ਝਿਵਰ, ਗੂੰਗੇ ਤੇ ਬਹਿਰੇ ਪਾਸੋਂ ਕੀਤਾ ਅਰਥ ਕਰਵਾ ਕੇ ਤੋੜਿਆ। ਇੱਕ ਰੇਤ ਦੀ ਟਿੱਬੀ ਬਣਾ ਕੇ ਨਿਸ਼ਾਨ ਸਾਹਿਬ ਝੁਲਾਇਆ ਤੇ ਬਚਨ ਕੀਤੇ, ਜੋ ਇਸ ਸਥਾਨ ਤੇ ਦਰਸ਼ਨ ਕਰੇਗਾ ਉਸ ਨੂੰ ਸਾਡੇ ਦਰਸ਼ਨ ਹੋਣਗੇ ਅਤੇ ਛੱਪੜੀ ਸਰੋਵਰ ਵਿੱਚ ਇਸ਼ਨਾਨ ਕਰਕੇ ਰੂਪ ਰੋਗ ਦੂਰ ਹੋਣਗੇ ਤੇ ਗੂੰਗੇ ਬੋਲਣਗੇ। ਗੁਰਦੁਆਰਾ ਹਮਾਊਂਪੁਰ ਤੋਂ ਸਿੰਬਲੀ pathsahi ਨੌਵੀਂ, ਪੰਜਾਬ ਪੰਜੋਖਰਾ ਸਾਹਿਬ ਤੋਂ ਚਾਰ ਕਿਲੋਮੀਟਰ। ਪਟਨਾ ਸਾਹਿਬ ਤੋਂ ਵਾਪਸ ਅਨੰਦਪੁਰ ਸਾਹਿਬ ਜਾਂਦੇ ਸ੍ਰੀ ਗੁਰੂ ਤੇਗ ਬਹਾਦਰ ਜੀ ਆਪਣੇ ਸੇਵਕ ਤੇ ਸ਼ਿਵਕਰਨ ਦਾਸ ਦੀ ਬੇਨਤੀ ਤੇ ਇੱਥੇ ਠਹਿਰੇ, ਉਹਦੀ ਸੇਵਾ ਤੋਂ ਖੁਸ਼ ਹੋ ਕੇ ਉਸਦਾ ਕਲਿਆਣ ਕੀਤਾ। ਬਾਅਦ ਵਿੱਚ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਇੱਥੇ ਆਏ ਸਨ। ਸੰਤ ਸ਼ਿਵਕਰਨ ਦਾਸ ਦੀ ਬੇਨਤੀ ਤੇ ਇੱਥੇ ਠਹਿਰੇ ਤੇ ਉਸਦੀ ਸੇਵਾ ਤੋਂ ਸੇਵਾ ਤੋਂ ਖੁਸ਼ ਹੋ ਕੇ ਉਸਦਾ ਕਲਿਆਣ ਕੀਤਾ। ਬਾਅਦ ਵਿੱਚ ਸ੍ਰੀ ਗੁਰੂ ਸਾਹਿਬ ਜੀ ਇੱਥੇ ਆਏ।
ਗੁਰਦੁਆਰਾ ਹੁਕਮਸਰ ਸਾਹਿਬ pathsahi ਦਸਮੀ, ਪਿੰਡ ਰਾਣੀ ਮਾਜਰਾ ਤੋਂ ਸਿੰਬਲੀ ਛੇ ਕਿਲੋਮੀਟਰ, ਲਖਨੌਰ ਸਾਹਿਬ, ਅਨੰਦਪੁਰ ਸਾਹਿਬ ਮਾਤਾ ਗੁਜਰੀ ਨਾਲ ਜਾਂਦੇ ਇੱਕ ਰਾਤ ਗੁਰੂ ਗੋਬਿੰਦ ਸਿੰਘ ਜੀ ਇੱਥੇ ਰਹੇ ਸੀ। ਸੰਗਤਾਂ ਦਾ ਡਰ ਇਹ ਕਹਿ ਕੇ ਦੂਰ ਕੀਤਾ ਸੀ ਕਿ ਇਸ ਪਿੰਡ ਦੇ ਸਾਰੇ ਸਾਡਾ ਪਹਿਰਾ ਹੋਵੇਗਾ ਤੇ ਦੁਸ਼ਮਣ ਤੁਹਾਡਾ ਕੁਛ ਨਹੀਂ ਵਿਗਾੜ ਸਕੇਗਾ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਵਾਹਿਗੁਰੂ ਜੀ, ਧਿਆਨ ਨਾਲ ਸਾਰਾ ਜਿਹੜਾ ਆਹ ਆਪਣਾ ithaas ਆਪਣਾ gurudwra manji sahib ਦਾ, ਇਹ ਜ਼ਰੂਰ ਸੁਣਿਓ ਸਾਰਾ। ਜਿਵੇਂ ਹੋਰ ਸਾਰੇ ਵਲੋਗ ਦੇਖਦੇ ਹੋ, ਉੱਦਾਂ ਇਹ ਵੀ ਧਿਆਨ ਨਾਲ ਸੁਣਿਓ, ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ, ਕਿਉਂਕਿ ਇੱਥੇ ਆਪਣਾ ਗੁਰਦੁਆਰਾ ਸਾਹਿਬ ਸਾਡੇ ਗੁਰਦੁਆਰਾ ਅੰਬਾਲਾ ਚ ਆਸ-ਪਾਸ ਬਹੁਤ ਗੁਰਦੁਆਰਾ ਦਾ ਸੰਖੇਪ ਸਾਰਾ ਇੱਥੇ ਲਿਖਿਆ ਹੋਇਆ ਇੱਧਰ ਹਿੰਦੀ ਵਿੱਚ। ਲਓ ਜੀ, ਇੱਧਰ ਆਪਣਾ ਸੇਵਾ ਬਹੁਤ ਹੋ ਰਹੀ ਹੈ, ਵਧੀਆ। ਚਲੋ ਹੁਣ ਆਪਾਂ ਇਸ ਆਹ ithaas ਜਿਹੜਾ ਪੜ੍ਹਿਆ ਇਹਦੀ ਵਲੋਗ ਦੀ ਸਮਾਪਤੀ ਕਰਦੇ ਹਾਂ। ਵਲੋਗ ਪਲੀਜ਼ ਪੂਰਾ ਦੇਖਿਓ ਸਾਰਾ, ਧਿਆਨ ਨਾਲ ਗੁਰਦੁਆਰਾ ਸਾਹਿਬ ਦੇ ithaas ਵੀ ਦੇਖਿਆ ਕਰੋ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।